ਕਿੱਦਾਂ ਦੀਆਂ ਸੁਵਿਧਾਵਾਂ ਮਿਲ ਰਹੀਆਂ ਕੈਂਪ?
ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ, ਜਿਨ੍ਹਾਂ ਨੇ ਵਾਅਦਾ ਕੀਤਾ ਸੀ ਕਿ ਸਰਕਾਰ ਆਪਕੇ ਦੁਆਰ, ਤੁਹਾਡੇ ਘਰ ਜਾਏਗੀ ਔਰ ਤੁਹਾਡੀਆਂ ਮੁਸ਼ਕਲਾਂ ਸੁਣੇਗੀ, ਉਸੇ ਹੀ ਲੜੀ ਦੇ ਅਧੀਨ ਅੱਜ ਵਾਰਡ ਨੰਬਰ 86 'ਚ ਗੁਰੂ ਰਾਮ ਰਾਏ ਪਬਲਿਕ ਸਕੂਲ ਦੇ ਵਿੱਚ ਇਹ ਕੈਂਪ ਜਿਹੜਾ ਲਗਾਇਆ ਗਿਆ। ਇੱਥੇ ਸਾਰਾ ਹੀ ਜ਼ਿਲ੍ਹਾ ਪ੍ਰਸ਼ਾਸਨ, ਸਾਰੇ ਹੀ ਮਹਿਕਮੇ, ਤਕਰੀਬਨ 22 ਮਹਿਕਮੇ ਜਿਹੜੇ ਆ ਇੱਥੇ ਪਹੁੰਚੇ ਆ, ਜਿਨ੍ਹਾਂ ਨੇ ਆਪਣੀਆਂ ਆਪਣੀਆਂ ਸੇਵਾਵਾਂ ਦਿੱਤੀਆਂ ਔਰ ਲੋਕਾਂ ਨੇ ਇਸ ਕੈਂਪ ਦਾ ਜਿਹੜਾ ਲਾਭ ਉਠਾਇਆ।
ਪਬਲਿਕ ਨੂੰ ਕੀ ਅਪੀਲ ਰਹੂਗੀ ਜੀ ਤੁਹਾਡੀ?
ਪਬਲਿਕ ਨੂੰ ਇਹੀ ਅਪੀਲ ਹੈ ਜੀ ਵੀ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਕੈਂਪ ਚੌਧਰੀ ਮਦਨ ਲਾਲ ਜੀ ਬੱਗਾ ਜੀ ਦੇ ਹਲਕੇ ਦੇ ਵਿੱਚ ਹੋਰ ਵੀ ਲੱਗੇ ਆ ਔਰ ਲੱਗਦੇ ਰਹਿਣੇ ਆ, ਔਰ ਆਪਣਾ ਇਹਨਾਂ ਕੈਂਪਾਂ ਦਾ ਜਿਹੜਾ ਉਹ ਲਾਭ ਉਠਾਓ, ਤਾਂ ਜੋ ਦਫ਼ਤਰਾਂ ਦੇ ਦੂਰ ਦੂਰ ਗੇੜੇ ਮਾਰਨ ਨਾਲੋਂ ਇੱਕੋ ਹੀ ਛੱਤ ਥੱਲੇ ਸਾਰੇ ਜਿਹੜੇ ਆ ਇਹ ਕੰਮ ਉੱਥੇ ਹੋ ਜਾਂਦੇ ਆ, ਔਰ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਉਠਾਉਣਾ ਚਾਹੀਦਾ। ਅਸੀਂ ਧੰਨਵਾਦੀ ਹਾਂ ਚੌਧਰੀ ਮਦਨ ਲਾਲ ਜੀ ਬੱਗਾ ਜੀ ਦਾ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਇਹ ਸੁਵਿਧਾ ਦਿੱਤੀ।
ਕਿੰਨੇ ਖੁਸ਼ ਨੇ, ਕਿੰਨੇ ਖੁਸ਼ ਨੇ ਲੋਕ ਜੀ?
ਇਸ ਤੋਂ ਬਹੁਤ ਸਾਰੇ ਜੋ ਲੋਕ ਲਾਹਾ ਲੈ ਕੇ ਗਏ ਨੇ ਔਰ ਸਾਰੇ ਹੀ ਖੁਸ਼ ਨੇ ਤਕਰੀਬਨ, ਔਰ ਸਾਰੇ ਜਿਨ੍ਹਾਂ ਦੀਆਂ ਮੁਸ਼ਕਲਾਂ ਉਹ ਵੀ ਸੁਣੀਆਂ ਗਈਆਂ ਨੇ, ਔਰ ਮਾਨਯੋਗ ADC ਸਾਹਿਬ, SDM ਸਾਹਿਬ, ਤਹਿਸੀਲਦਾਰ ਸਾਹਿਬ।
ਜੀ ਸਰ, ਸਰਕਾਰ ਤੁਹਾਡੇ ਦੁਆਰ ਕੈਂਪ ਦਾ ਆਯੋਜਨ ਕੀਤਾ ਗਿਆ, ਕੀ ਕਹਿਣਾ?
ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ thanks ਕਰੂੰਗਾ। ਤੁਸੀਂ ਲੋਕ ਸਰਕਾਰ ਦੀਆਂ ਉਪਲਬਧੀਆਂ, ਸਰਕਾਰ ਦੀ ਜੋ ਦਿੱਕਤ ਹੁੰਦੀ ਹੈ ਲੋਕਾਂ ਦੀ, ਉਹ ਸਰਕਾਰ ਤੱਕ ਪਹੁੰਚਾਉਂਦੇ ਹੋ, ਤੁਹਾਡਾ ਧੰਨਵਾਦ ਹੈ। ਔਰ ਜੋ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਸਰਕਾਰ ਤੁਹਾਡੇ ਦੁਆਰ ਹੋਏਗੀ, ਉਸ ਦੀ ਲੜੀ ਵਜੋਂ ਅੱਜ 86 ਨੰਬਰ ਵਾਰਡ 'ਚ ਅਸੀਂ ਕੈਂਪ ਲਗਾਇਆ, ਜਿਸ ਵਿੱਚ 22 ਡਿਪਾਰਟਮੈਂਟ ਲੋਕਾਂ ਦੇ ਵਿੱਚ ਲੋਕਾਂ ਦੇ ਕੰਮ ਕਰਨ ਵਾਸਤੇ ਆਏ ਨੇ ਔਰ ਤਕਰੀਬਨ ਬਹੁਤ ਲੋਕ ਇਸ ਦਾ ਬੈਨੀਫਿਟ ਲੈ ਰਹੇ ਨੇ, ਕਿਉਂਕਿ ਲੋਕ ਜੋ ਦਫ਼ਤਰਾਂ ਜਾਂਦੇ ਨੇ, ਉਹਨਾਂ ਨੂੰ ਚੱਕਰ ਲਗਾਉਣੇ ਪੈਂਦੇ ਨੇ ਅਲੱਗ-ਅਲੱਗ ਮਹਿਕਮੇ ਵਿੱਚ ਜਾ ਕੇ। ਅੱਜ ਸਾਰੇ ਮਹਿਕਮੇ ਇੱਥੇ ਉੱਥੇ ਹੋਣ ਕਰਕੇ ਲੋਕਾਂ ਨੂੰ ਬਹੁਤ ਵੱਡੀ ਫੈਸਿਲਿਟੀ ਮਿਲ ਰਹੀ ਹੈ। ਜਿੱਦਾਂ ਪੈਨਸ਼ਨ ਲਗਵਾਉਣੀ, ਅੱਜ ਕਈ ਲੋਕਾਂ ਦੀ ਪੈਨਸ਼ਨ ਲੱਗ ਗਈ। ਡੈਥ ਐਂਡ ਬਰਥ ਦਾ ਸੀਗਾ, ਜਿਹਦੇ ਬਰਥ ਦੇ ਸਰਟੀਫਿਕੇਟ ਨਹੀਂ ਬਣਦੇ ਸੀ, ਬਹੁਤ ਚੱਕਰ ਮਾਰਨੇ ਪੈਂਦੇ ਸੀ, ਪਰ 10 10 5 5 ਮਿੰਟ 'ਚ ਉਹਨਾਂ ਦੇ ਬਣ ਗਏ। ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਜਿਨ੍ਹਾਂ ਦੇ ਕੋਈ ਇੰਤਕਾਲ ਰੁਕੇ ਹੋਏ ਸੀ, ਇੰਤਕਾਲ ਚੱਲ ਗਏ। ਇੱਦਾਂ ਦੀਆਂ ਕਈ ਫੈਸਿਲਿਟੀਆਂ ਨੇ ਜਿਹੜੀਆਂ ਮੌਕੇ ਤੇ ਲੋਕਾਂ ਨੂੰ ਮਿਲ ਗਈਆਂ। ਔਰ ਕਾਰਪੋਰੇਸ਼ਨ ਦੇ ਕੰਮ, ਡੀਸੀ ਆਫਿਸ ਦੇ ਕੰਮ, ਸਿਵਲ ਸਪਲਾਈ ਮਹਿਕਮੇ ਦੇ ਕੰਮ, ਸਾਰੇ ਤਕਰੀਬਨ ਅੱਜ ਸਾਰੇ ਮਹਿਕਮੇ ਇੱਥੇ ਕਰ ਰਹੇ ਨੇ। ਔਰ ਮੈਂ thanks ਕਰਦਾ ਲੋਕਾਂ ਦਾ ਵੀ ਔਰ ਸਰਕਾਰ ਦਾ ਵੀ, ਜਿਨ੍ਹਾਂ ਨੇ ਬੜਾ ਵਧੀਆ ਕਦਮ ਚੱਕ ਕੇ ਅੱਜ ਲੋਕਾਂ ਨੂੰ।
ਸਰ, ਇਹਦੀ ਕੋਈ ਫੀਸ ਵੀ ਰੱਖੀ ਗਈ ਹੈ?
ਕੋਈ ਫੀਸ ਨਹੀਂ, ਜ਼ੀਰੋ, ਕੋਈ ਪੈਸਾ ਨਹੀਂ ਹੈ, ਜ਼ੀਰੋ ਹੈ।
ਸਰਕਾਰ ਤੁਹਾਡੇ ਦੁਆਰ, ਕੀ ਕਹਿਣਾ ਚਾਹੁੰਦੇ ਹੋ? ਕਿਹੜਾ ਕੰਮ ਸੀ ਤੁਹਾਡਾ ਜਿਹੜਾ ਕਰਾਉਣਾ ਸੀ ਅੱਜ?
ਸਾਡੇ ਹੋ ਗਿਆ ਭਾਜੀ ਸਾਰੇ ਕੰਮ।
ਕੀ ਕਰਾਉਣਾ ਸੀ?
ਕੀ ਕੰਮ ਕਰਾਉਣਾ ਸੀ ਅੱਜ?
ਇਹ ਰਾਸ਼ਨ ਕਾਰਡ ਤੇ ਨਾਮ ਚੜਵਾਣੇ ਸੀ।
ਨਾਮ ਚੜ੍ਹ ਗਏ ਤੁਹਾਡੇ?
ਹਾਂਜੀ।
ਕਿੰਨੇ ਸਮੇਂ ਬਾਅਦ ਨਾਮ ਚੜ੍ਹੇ ਤੁਹਾਡੇ?
ਦੋ ਮੁੰਡਿਆਂ ਦੇ।
ਅੱਛਾ ਜੀ, ਕੀ ਸਰਕਾਰ ਤੋਂ ਤੇ
ਅਸੀਂ ਸਰਕਾਰ ਤੁਹਾਡੇ ਦੁਆਰ, ਉਸ ਵਿੱਚ ਤੁਸੀਂ ਕਿਹੜਾ ਕੰਮ ਕਰਾਉਣਾ ਆਏ ਸੀ?
ਹਾਂਜੀ, ਮੈਂ ਆਪਣਾ ਇਨਕਮ ਸਰਟੀਫਿਕੇਟ ਬਣਵਾਉਣ ਆਈ ਸੀ, ਜੋ ਕਿ ਮੇਰਾ ਕਾਫੀ ਹੱਦ ਤੱਕ ਇਹਨਾਂ ਨੇ ਮਤਲਬ ਕੰਪਲੀਟ ਕਰਤਾ।
ਅੱਛਾ ਜੀ।
ਜ਼ਿਆਦਾ ਜ਼ਿਆਦਾ ਚੱਕਰ ਨਹੀਂ ਲਗਾਉਣੇ ਪਏ ਮੈਨੂੰ ਦਫ਼ਤਰਾਂ ਦੇ। ਇੱਥੇ ਸਾਰਾ ਸਰ।
ਇਹਦੇ ਵਾਸਤੇ ਤੁਸੀਂ ਪਹਿਲਾਂ ਵੀ ਕਿਸੇ ਦਫ਼ਤਰ 'ਚ ਗਏ ਸੀਗੇ?
ਨਹੀਂ, ਮੈਂ ਅੱਜ ਪਹਿਲੀ ਵਾਰੀ ਇੱਥੇ ਅਪਲਾਈ ਕੀਤਾ ਤੇ ਮੇਰਾ ਕੰਮ ਹੋ ਗਿਆ।
ਕਿੰਨੇ ਸਮੇਂ 'ਚ ਤੁਹਾਡਾ ਕੰਮ ਹੋ ਗਿਆ?
ਮੈਨੂੰ ਲੱਗਿਆ ਹਾਫ ਐਨ ਆਰ ਲੱਗਿਆ, ਪਰ ਚਲੋ ਇਹ ਕਿ ਇਹ ਕੰਮ ਹੋ ਗਿਆ, ਇੱਧਰ ਉੱਧਰ ਜਾਣਾ ਨਹੀਂ ਪਿਆ।
ਤੁਹਾਨੂੰ ਹੈਂਡ ਵੇ ਹੈਂਡ ਮਿਲ ਗਿਆ ਜੀ?
ਹਾਂਜੀ ਜੀ, ਹਾਂਜੀ।
ਹਾਂਜੀ ਮੈਮ, ਕੈਂਪ ਲਗਾਇਆ ਗਿਆ ਸੀ ਸਰਕਾਰ ਤੁਹਾਡੇ ਦੁਆਰ ਤੇ, ਤੁਹਾਡਾ ਕਿਹੜਾ ਕੰਮ ਸੀਗਾ ਜਿਹੜਾ ਤੁਸੀਂ ਕਰਵਾਉਣਾ ਹੈ ਜੀ?
ਹਾਂਜੀ। ਹਾਂਜੀ। ਅਸੀਂ ਸਰ ਆਧਾਰ ਕਾਰਡ ਬਣਵਾਉਣ ਆਏ ਸੀਗੇ, ਬੇਟੇ ਦਾ ਮਿਸ ਹੋ ਗਿਆ ਸੀਗਾ, ਉਹ ਹਾਲੇ ਸਾਡਾ ਨਹੀਂ ਹੋ ਪਾਇਆ।
ਅੱਛਾ ਜੀ। ਨਹੀਂ, ਕੀ ਵਜ੍ਹਾ ਕੀ ਦੱਸੀ ਇਹਨਾਂ ਨੇ ਵੀ ਜਿਹੜਾ ਹੋਇਆ ਹੋ ਨਹੀਂ ਪਾਇਆ?
ਉਹ ਕਹਿੰਦੇ ਕਿ ਕਸਟਮਰ ਕੇਅਰ ਨੂੰ ਫੋਨ ਕਰੋ ਕਿ ਉਹ ਤੁਹਾਨੂੰ ਨੰਬਰ ਦੇਣਗੇ, ਕਿ ਇੱਥੇ ਨਹੀਂ ਹੋ ਪਾ ਰਿਹਾ।
ਅੱਛਾ ਜੀ। ਤੇ ਉਹਨਾਂ ਨੇ ਤਾਂ ਬੱਗਾ ਸਾਹਿਬ ਜੀ ਨੇ ਇਹ ਤਾਂ ਕਿਹਾ ਸੀ ਵੀ ਕੈਂਪ ਦੇ ਵਿੱਚ ਸਾਰੇ ਕੰਮ ਹੋ ਰਹੇ ਆ ਜੀ।
ਸਰ, ਸਾਡਾ ਜਦੋਂ ਹੋਊਗਾ ਫਿਰ ਅਸੀਂ ਕਵਾਂਗੇ ਕਿ ਹੋ ਗਿਆ।
ਉਹਨਾਂ ਨੇ ਕੀ ਦੱਸਿਆ ਹੁਣ?
ਬਸ ਇਹੀ ਕਿਹਾ ਕਿ ਕਸਟਮਰ ਕੇਅਰ ਨਾਲ ਉਹ ਕੰਟੈਕਟ ਕਰੋ ਅਤੇ ਫਿਰ ਤੁਸੀਂ ਜਾ ਕੇ ਕੰਮ ਕੰਪਲੀਟ ਹੋਊਗਾ ਤੁਹਾਡਾ।
ਅੱਛਾ ਜੀ। ਠੀਕ।